ਆਪਣਾ ਮਤਲਬ ਸਕੂਲ ਦਾ ਪ੍ਰਸ਼ਾਸਨ ਪੁੱਛੇ ਕੋਈ ਸਕੂਲ ਵੱਲੋਂ ਬਹੁਤ ਲੇਟ ਹੋ ਗਈ ਘੰਟੇ ਤੋਂ ਉੱਪਰ ਟਾਈਮ ਹੋ ਗਈ ਉਸ ਤੋਂ ਬਾਅਦ ਆਇਣੀ ਇਹ ਅੱਛਾ ਹਾਂਜੀ ਮੰਗ ਕੀ ਕਰਦੇ ਹੋ ਤੁਸੀਂ ਮੰਗੇ ਇਹ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਹੀ ਠੀਕ ਹੈ ਤੇ ਹਨਾ ਆਪਣਾ ਟਾਈਮ ਟੇਬਲ ਸਕੂਲ ਦਾ ਜਿਵੇਂ ਨਾਲ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫੜਕ ਲੱਗ ਜਾਂਦੇ ਤਾਂ ਕਰਾ ਜਿਹੜੀ ਵੈਨ ਲੇਟ ਹੋ ਜਾਂਦੀ ਹੈ ਵੀ ਤੇ ਡਰਾਈਵਰਾਂ ਨੂੰ ਕੁਛ ਨਾ ਗਿਆ ਇਹ ਕੋ ਹੌਲੀ ਹੋਣੀ ਇਹ ਜਿਹੜੀਆਂ ਦੁਰਘਟਨਾਵਾਂ ਦਾ ਹਾਰੂ ਨਾ ਹੋਣ ਕਿਧਰ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈ 30 40 ਤੇ ਹੈਗੀ ਸੀ ਯੂਰੇ ਬੱਸ ਅੱਛਾ ਇਹ ਵੀ ਇਹਨਾਂ ਪਹਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਰਾਜ ਬੱਚਿਆਂ ਨੂੰ ਫਿਰ ਤੁਸੀਂ ਕੱਢਿਆ ਹਾਂਜੀ ਮੈਂ ਕੱਢਿਆ ਸ਼ੀਸ਼ਾ ਤੋੜ ਕੇ ਮੈਂ ਪਿੱਛੇ ਬੈਠਾ ਸੀ ਅੰਡੇ ਤੇ ਆਪਣੇ ਮੇਰੇ ਪਿੱਛੇ ਸ਼ੀਸ਼ਾ ਸੀ ਜਿਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਉਦੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ ਉਦੋਂ ਬਾਅਦ ਉਹਨਾਂ ਦੇ ਬੈਂਕ ਕੱਢੇ ਫਿਰ ਸਾਰਿਆਂ ਦੇ ਘਰੇ ਫੋਨ ਕਰ ਕਰਕੇ ਉਹਨਾਂ ਦੇ ਘਰੇ ਪਹੁੰਚਾਦਾ ਸਾਰੇ ਬੱਚੇ ਸਾਰੇ ਠੀਕ ਨੇ ਜੀ ਬਾਰੇ ਦੀ ਕਿਰਪਾ ਜੀ ਨਾਮ ਹੈ ਵੀਰੇ ਨਰਿੰਦਰ ਸਿੰਘਾ ਜੀ ਪਿੰਡ ਕਕਰਾਲੇ ਤੋਂ ਜੀ ਠੀਕ ਹੈ ਵੀਰੇ ਵੀਰ ਜੀ ਇਹ ਜਿਹੜੀ ਗਵਰਨਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਇੱਕ ਤਾਂ ਸਕੂਲਾਂ ਕਰਕੇ ਇੱਕ ਹਸਪਤਾਲਾਂ ਕਰਕੇ ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਦੀਆਂ ਜਿਹੜੇ ਸਰਕਾਰੀ ਸਕੂਲ ਨੇ ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜਦਾ ਮੇਰਾ ਬੱਚਾ ਵੀ 우ਸ਼ਾ ਮਾਤਾ ਦੇ ਵਿੱਚ ਪੜਦਾ ਉਹਦਾ ਕਾਰਨ ਇਹ ਹੈ ਇਹਨਾਂ ਦਾ ਸਿਲੇਬਸ ਬਹੁਤ ਘਟੀਆ ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜਿਆ ਸੀ ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਸਕੂਲ ਇਹਨਾਂ ਸਕੂਲਾਂ 'ਚ ਪੜਾ ਸਕੀਏ ਆਪਣੇ ਬੱਚਿਆਂ ਨੂੰ ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ ਏਨਾ ਵੱਡਾ ਸਕੂਲ ਆ ਜੀ ਉੱਥੇ ਪੜਾਈਏ ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜਾਵਾਂਗੇ ਸਾਡੀ ਮਜਬੂਰੀ ਆ ਹੋਰ ਸਕੂਲਾਂ ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਹਾਸਾ ਧੁੰਦ ਦੇ ਵਿੱਚ ਕੀ ਆ ਰੋਂਦਾ ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਧੁੰਦ ਦਾ ਪੰਜਾਬ ਦੇ ਵਿੱਚ ਹਰੇਕ ਸਾਲ 100-150 ਐਕਸੀਡੈਂਟ ਹੁੰਦਾ ਜੀ ਕਿੰਨੇ ਬੱਚੇ ਮਰ ਰਹੇ ਜੇ ਬੱਸ ਭਰੀ ਹੋਈ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ ਇਹਦਾ ਖਤਰਾ ਜੀ ਇਹ ਤਾਂ ਫੁੱਲ ਭਰਿਆ ਚੱਲਦਾ ਸੀ ਸਾਰੇ ਨਾਬੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ ਜੀ ਦਲਦੀ ਦੇ ਕੋਲ ਦੀ ਨਾਲਾ ਲੰਘਦਾ ਜੀ ਇਹ ਬਿਲਕੁਲ ਫੁੱਲ ਓਵਰਫਲੋ ਸੜਕ ਦੇ ਉੱਤੇ ਪਾਣੀ ਫਿਰਦਾ ਸੀ ਇੰਨਾ ਪਾਣੀ ਸੀ ਇਹਦਾ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉੱਤਰ ਗਿਆ ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਪਿਆਰ ਕੋ ਹੋਣਾ ਸੀ ਛਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਗੱਲ ਬੜੇ ਰੋਡ ਤੇ ਨਹੀਂ ਆ ਸਕਦੀ ਛੋਟੇ ਰੋਡ ਬੜੇ ਰੋਡ ਪੌਣਾ ਪੌਣਾ ਘੰਟਾ ਇੱਕ ਇੱਕ ਘੰਟਾ ਸੀ ਫਾਟਕਦੇ ਖੜਦੇ ਆ ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ ਇੱਕ ਇੱਕ ਘੰਟਾ ਫਾਟਕਦੇ ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ ਅੰਡਰ ਬ੍ਰਿਜ ਕਈ ਵਾਰੀ ਮਣਕੇ ਲੈ ਗਏ ਪਰ ਕਹਿੰਦੇ ਨੇ ਘਟਾ ਘਟ ਲੰਗੀ ਆ ਆਵਾਜਾਈ ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ ਕਈ ਵਾਰੀ ਮੰਗਾ ਸੀ ਦੇ ਆਏ ਜੀ ਇਹ ਜੀ ਨਾਮ ਹੈ ਮੇਰੇ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਹਾਂ ਜੀ ਮੇਰੇ ਇੱਕ ਬੇਟੀ ਹੈ ਜੀ ਇੰਡੋ ਬ੍ਰਿਟਿਸ਼ ਸਕੂਲ ਅੱਛਾ ਜਦੋਂ ਤੁਹਾਨੂੰ ਫੋਨ ਜਾਂਦਾ ਫਿਰ ਕੀ ਤੁਹਾਨੂੰ ਇੱਕ ਵਾਰ ਨਹੀਂ ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਬੈਨ ਪਾਲਟ ਦੀ ਨਾਲੇ ਜੇ ਚਲੋ ਜਦੋਂ ਅਸੀਂ ਆਏ ਇਹਨਾਂ ਨੇ ਕਕਰਾਲੇ ਦੇ ਆ ਨੇ ਮਦਦ ਨਾਲ ਇੱਕ ਵੀਰੂਰੇ ਨਜ਼ਦੀਕ ਸੀ ਕੀ ਕਰਦਾ ਸੀ ਤੇ ਖੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ ਉਹਨਾਂ ਨੇ ਬੱਚੇ ਕੱਢ ਲਈ ਸੀ ਸਾਡੇ ਹੁੰਦੇ ਉਹਨੂੰ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ ਤੇ ਬਿਲਕੁਲ ਬੈਨ ਜਿਹੜੀ ਦੇਖੋ ਤੁਸੀਂ ਪਾਣੀ ਚ ਡੁੱਬੀ ਹੋਈ ਆ ਹਾਂ ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਆ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਹੋ ਆ ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ ਪ੍ਰਸ਼ਾਸਨ ਇਸ ਚੀਜ਼ ਤੇ ਬਿਲਕੁਲ ਲਾਪਰਵਾਹ ਹੈ ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਬਿਲਕੁਲ ਫੇਲ ਸਰਕਾਰ ਆ ਲੋਕਾਂ ਦੇ ਨਜਾਇਜ਼ ਪਰਚੇ ਕਰਨੇ ਉਹ ਚੀਜ਼ ਇਹਨਾਂ ਨੇ ਲਵੇ ਪਹਿਲ ਤੇ ਆ ਇੱਕ ਐਸਐਸਐਫ ਬਣਾਈ ਇਹਨਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਹੋਰੇ ਐਸਐਸਐਫ ਦਾ ਕੋਈ ਐਂਬੂਲੈਂਸ ਆਈ ਹੋਵੇ ਕੋਈ ਐਂਬੂਲੈਂਸ ਨਹੀਂ ਆਈ ਕੋਈ ਨਹੀਂ ਉਰੇ ਆ ਕੇ ਖੜਿਆ ਨਾ ਕਿਸੇ ਨੇ ਆ ਕੇ ਉਰੇ ਪੁੱਛਿਆ ਐਸਐਸਬ ਤਾਂ ਰੋਡ ਲਈ ਬਣੀ ਹੋਈ ਐ ਨਹੀਂ ਸਰ ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ ਕੋਈ ਐਂਬੂਲੈਂਸ ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜ਼ਰੂਰ ਪਹੁੰਚੇ ਨੇ ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ ਜਿਹੜਾ ਬੈਂਚ ਇਨਚਾਰਜ ਨੇ ਉਹ ਪਹੁੰਚੇ ਨੇ ਠੀਕ ਹੈ ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ ਇੱਕ ਵਾਰੀ ਅਸੀਂ ਆਪਣੇ ਬੱਚੇ ਬੈਂਚ ਚ ਲਾ ਦਤੇ ਉਸ ਤੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਟੋਟਾ ਟੋਟਾ ਪ੍ਰਿੰਸੀਪਲ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀ ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ ਬੱਚਾ ਠੀਕ ਹੈ ਨਾ ਤੁਹਾਡਾ ਬੱਚੇ ਤਾਂ ਬਿਲਕੁਲ ਠੀਕ ਨੇ ਸਰ ਚਲੋ ਪਰਮਾਤਮਾ ਦਾ ਸ਼ੁਕਰ ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ ਬੱਚਤ ਰਹੇਗੀ ਚਲੋ ਉਹ ਤਾਂ ਬੱਚਤ ਪਰ ਹੁਣ ਅੱਗੇ ਵਾਸਤੇ ਇਹੋ ਜੀਆਂ ਲਾਪਰਵਾਹੀਆਂ ਨਾ ਹੁਣ ਉਹਦੇ ਵਾਸਤੇ ਕੀ ਕਰ ਰਹੇ ਆਪਾਂ ਦੇਖੋ ਤੁਸੀਂ ਇਹ ਸੜਕ ਦਾ ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ ਲਗਾਤਾਰ ਸਰ ਇਹ ਤੁਸੀਂ ਦਿਖਾਓ ਇਧਰ ਆ ਜੀਰੀ ਡੁੱਬੀ ਹੋਈ ਸੀ ਜਿਹੜੀ ਇਹ ਜੀਰੀ ਆ ਇਹ ਕੱਲ ਡੁੱਬੀ ਹੋਈ ਸੀ ਚਲੋ ਬੱਚਿਆਂ ਦੀ ਕਿਸਮਤ ਲਾ ਲਓ ਸਾਡੀ ਕਿਸਮਤ ਲਾ ਲਓ ਇਹ ਅੱਜ ਡਰੇਨ ਆ ਜਿਹੜਾ ਥੋੜਾ ਜਿਹਾ ਨੀਵਾ ਚੱਲ ਰਿਹਾ ਜੇ ਕਿਤੇ ਡੁੱਬਿਆ ਹੁੰਦਾ ਇੱਕ ਵੀ ਬੱਚਾ ਨਹੀਂ ਨਿਕਲਦਾ ਸੀ ਸਰ ਵੱਡਾ ਨੁਕਸਾਨ ਵੱਡਾ ਨੁਕਸਾਨ ਹੋਣ ਉਹ ਬਚਾਓ ਜੀ ਬੀਜੀ ਤੁਹਾਡੇ ਬੱਚੇ ਪੜ੍ਹਦੇ ਨੇ ਇਹ ਸਕੂਲ ਚ ਹਾਂਜੀ ਬੀਜੀ ਦਾ ਸਕੂਲ ਹੈ ਜੀ ਜਿਹਦੀ ਬੱਸ ਪਲਟੀ ਹੈ ਇੰਡੋਬ੍ਰਿਟਿਸੀ ਠੀਕ ਹੈ ਠੀਕ ਹੈ ਨਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ ਕਿਸ ਤਰ੍ਹਾਂ ਵੀ ਚਦਦੀ ਹੈ ਤੁਹਾਡੇ ਸਾਡੇ ਤੇ ਬਹੁਤ ਮਾੜੀ ਵੀ ਚਦੀ ਹੈ ਜੇ ਜਦੋਂ ਵੀ ਜਦੋਂ ਅਸੀਂ ਇੱਥੇ ਆਏ ਜੀ ਪੂਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ ਠੀਕ ਹੈ ਕਿੰਨੇ ਟਾਈਮ ਬਾਅਦ ਪਹੁੰਚੇ ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਸਕੂਲ ਵਾਲੇ ਜੀ ਸਕੂਲ ਆਏ ਹਾਂਜੀ ਤੇ ਕੀ ਲੱਗਿਆ ਜਦੋਂ 6:00 ਸੱਟ ਕੇ ਸੱਟ ਬੱਜੀ ਤਾਂ ਨਹੀਂ ਕਿਸੇ ਬੱਚੇ ਦੇ ਨਾ ਹੀ ਬਚ 60 ਤੋਂ ਬਚਾਰ ਹੈਗਾ ਇਹ ਪਰ ਗੱਡੀ ਪਾਣੀ ਚ ਡੁੱਬ ਗਈ ਸੀ ਠੀਕ ਹੈ ਹਾਂਜੀ ਬੜਾ ਨੁਕਸਾਨ ਹੋ ਸਕਦਾ ਹੈ ਬੱਚਿਆਂ ਦਾ ਬਹੁਤ ਜ਼ਿਆਦਾ ਹੋ ਸਕਦਾ ਦੀ ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਤੇ ਉਹਨਾਂ ਨੇ ਬੱਚੇ ਕੱਢੇ ਨਹੀਂ ਸ਼ੀਸ਼ੇ ਪੰਨ ਕੇ ਠੀਕ ਹੈ ਹਾਂਜੀ ਤੇ ਕੀ ਮੰਗ ਕਰਦੇ ਹੋ ਇਹ ਸਕੂਲ ਦੀ ਲਾਪਰਵਾਹੀ ਹੈ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਇਹ ਇੱਥੇ ਡੇਢ ਘੰਟਾ ਲੇਟ ਪਹੁੰਚੇ ਨੇ ਕੀ ਨਾਮ ਹੈ ਤੁਹਾਡਾ ਅਵਤਾਰ ਸਿੰਘ ਤੁਹਾਡੇ ਬੱਚਿਆਂ ਦਾ ਕੀ ਨਾਮ ਕਿੰਨੀ ਕਲਾਸ ਚ ਹੈ ਤੇਜਵੀਰ ਸਿੰਘ 3rd ਚ ਨੇ ਜੀ ਤੇਵਿਰ ਸਿੰਘ ਜਸਨੂਰਪੁਰ ਕੀ ਇਨਸਾਫ ਮੰਗਣਾ ਅਸੀਂ ਤਾਂ ਇਹੀ ਇਨਸਾਫ ਮੰਗਣਾ ਵੀ ਸਕੂਲ ਵਾਲਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨਹੀਂ ਹੈ ਠੀਕ ਕੀ ਕਹਿਣਾ ਚਾਹੁੰਦੇ ਹੋ ਮੈਡਮ ਬੱਚੇ ਬਿਲਕੁਲ ਠੀਕ ਠਾਕ ਨੇ ਜੀ ਸਾਰੇ ਠੀਕ ਹੈ ਠੀਕ ਹੈ ਜੀ ਬਸ ਸਾਡੇ ਸਾਰਾ ਕੁਝ ਸਪੀਡ ਗਵਰਨਰ ਜੀਪੀਐਸ ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ ਠੀਕ ਹੈ ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਭਾਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ ਬਾਰਿਸ਼ ਦੇ ਨਾਲ ਮੈਂ ਉੱਥੇ ਵਾਈਸ ਪ੍ਰਿੰਸੀਪਲਾਂ ਜੀ ਵਾਈਸ ਪ੍ਰਿੰਸੀਪਲ ਕੀ ਨਾਮ ਹੈ ਨਿਰੂਪਰੀ ਜੀ ਠੀਕ ਹੈ ਕੀ ਚੀਜ਼ ਹੈ ਕਿਹੜਾ ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ ਕਿਸ ਤਰ੍ਹਾਂ ਦਾ ਵੱਡਾ ਹਾਸਾ ਉਹਨੂੰ ਟਲਿਆ ਬਸ ਬਹੁਤ ਬਹੁਤ ਸ਼ੁਕਰ ਹੈ ਸਾਡੇ ਸਾਰੇ ਹੀ ਬੱਚੇ ਠੀਕ ਹੈ ਪਰਮਾਤਮਾ ਦਾ ਸ਼ੁਕਰ ਹੈ ਜੀ ਠੀਕ ਹੈ ਹਾਂਜੀ ਤੇ ਉਹਨਾਂ ਦਾ ਕੋਈ ਜੇ ਇਹਦਾ ਟਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ ਬਿਲਕੁਲ ਜੀ ਅਸੀਂ ਸਾਰਾ ਉਹ ਕਰਾਂਗੇ ਠੀਕ ਹੈ ਹਾਂਜੀ ਹਾਂਜੀ ਕੋਈ ਬੱਚਾ ਬਿਲਕੁਲ ਠੀਕ ਨਾ ਸਾਰੇ ਠੀਕ ਜੀ ਸਰ ਨਮਸਕਾਰ ਜੀ ਨਮਸਕਾਰ ਜੀ ਸਰ ਮੇਰਾ ਨਾਮ ਗੁਰਮੀਤ ਸਿੰਘ ਇਨਚਾਰਜ ਮੈਂ ਚੌਕੀ ਸੀਟ ਵਾਲੇ ਆ ਠੀਕ ਹੈ ਸਰ ਸਰ ਜਿਹੜੀ ਇਹ ਬੱਸ ਭੱਜੀ ਸੀ ਕੀ ਕਹਿੰਦੇ ਨੇ ਇਹਦੇ ਕਰ ਰਹੇ ਆ ਇਹਦੀ ਇਨਕੁਆਰੀ ਕਰ ਰਹੇ ਆ ਕਿ ਅੱਜ ਬੱਚੇ ਸੀ 21 ਬੱਚੇ ਸੀ ਬਚਾਅ ਹੋ ਗਿਆ ਸਾਰਿਆਂ ਦਾ ਲੱਗੇ ਨਾ ਮਰਦੀ ਠੀਕ ਹੈ ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਕਾਰਵਾਈ ਕਰਾਂਗੇ ਕਾਰਨ ਕੀ ਹੋਇਆ ਛੱਡਾ ਕਿ ਜਿਹੜੀ ਇਹ ਬੱਸ ਦੇ ਕੋਲੋਂ ਨਾ ਡਾੜਨਾ ਸਟਾਫ ਸਲੀਪ ਹੋਇਆ ਥੱਲੇ ਉੱਪਰ ਕੀ ਜਾਂ ਫਿਰ ਦੇਖ ਰਹੇ ਆ ਇਹਦੇ ਬਾਰੇ ਵੀ ਕੀ ਗੱਲ ਹੋਈ ਹੈ ਗੱਲ ਹੋਈਏ ਸਕੂਲ ਵਾਲੇ ਬੁਲਾਏ ਨਹੀਂ ਜੀ ਬੱਚੇ ਸੇਵ ਨਹੀਂ ਸਾਰੇ ਹਾਂ ਸਾਰੇ ਸੇਵ ਸਾਰੇ ਠੀਕ ਉਹਨੂੰ ਬੱਟੀਆਂ ਦੇ ਬੱਚੇ ਠੀਕ